ਹੈਲੋ ਜੀ, good morning, welcome back to my channel. ਤੇ ਮੈਂ ਆ ਭਾਰਤੀ ਤੇ ਅੱਜ ਦਿਨ ਹੈਗਾ ਸ਼ਨੀਵਾਰ ਦਾ। ਤੇ ਸਵੇਰ ਦੀ ਚਾਹ ਪੀਣ ਤੋਂ ਬਾਅਦ ਮੈਂ ਅੱਜ ਕਿਚਨ ਦੀ ਜਿਹੜੀ ਥੋੜ੍ਹੀ ਜਿਹੀ ਡੀਪ ਕਲੀਨਿੰਗ ਮੇਰੀ ਰਹਿੰਦੀ ਸੀਗੀ, ਉਹ ਮੈਂ ਕਰਨ ਲੱਗੀ ਹਾਂ। ਤੇ ਥੋੜ੍ਹੇ ਦਿਨ ਪਹਿਲਾਂ ਮੈਂ ਕੀਤੀ ਸੀਗੀ, ਕਿਉਂਕਿ ਜਿੱਦਾਂ ਮੈਂ ਕਈ ਵਾਰੀ ਵੀਡੀਓ 'ਚ ਦੱਸਿਆ ਕਿ ਇੱਥੇ ਪਾਣੀ ਦੀ ਜਿਹੜੀ ਦਿੱਕਤ ਆ ਨਾ, ਬਹੁਤ ਜ਼ਿਆਦਾ ਹੈ, ਇਸ ਕਰਕੇ ਵੀ ਹੋ ਜਾਂਦਾ ਆ। ਤੇ ਦੂਸਰੀ ਗੱਲ, ਧੁੱਪ ਦੀ ਵੀ ਬਹੁਤ ਜ਼ਿਆਦਾ ਕਮੀ ਆ। ਡੇਲੀ ਬਾਰਿਸ਼ ਹੁੰਦੀ ਆ, ਥੋੜ੍ਹੀ ਇੱਕ ਦੋ ਘੰਟੇ ਲਈ ਧੁੱਪ ਨਿਕਲਦੀ ਆ ਜਾਂ ਜ਼ਿਆਦਾ ਤੋਂ ਜ਼ਿਆਦਾ ਤਿੰਨ ਘੰਟੇ ਬਸ, ਉਹ ਤੋਂ ਬਾਅਦ ਬਾਰਿਸ਼ ਜਿਹੜੀ ਆ ਸ਼ੁਰੂ ਹੋ ਜਾਂਦੀ ਆ। ਤੇ ਧੁੱਪੇ ਜਿਹੜੀਆਂ ਇਹ ਚੀਜ਼ਾਂ ਆਪਾਂ ਸੁਕਾਉਣੀਆਂ ਜ਼ਰੂਰੀ ਹੁੰਦੀਆਂ, ਇਸ ਕਰਕੇ ਫਿਰ ਮੈਂ ਥੋੜ੍ਹਾ ਥੋੜ੍ਹਾ ਕਰਕੇ ਹੀ ਡੀਪ ਕਲੀਨਿੰਗ ਜਿਹੜੀ ਆਪਣੀ ਪੂਰੀ ਕੀਤੀ ਆ। ਤੇ ਅੱਜ ਮੈਂ ਇਹ ਰੈਕ ਚੁਣਿਆ ਸੀ, ਇਹਦੇ ਭਾਂਡੇ ਜਿਹੜੇ ਉਹ ਤਾਂ ਮੈਂ ਪਹਿਲੇ ਇੱਕ ਦਿਨ ਮਤਲਬ ਕਿ ਸਾਰੇ ਧੋਤੇ ਨਹੀਂ ਆ, ਕਿਉਂਕਿ ਉਹ ਡੇਲੀ ਯੂਜ਼ ਹੁੰਦੇ ਆ, ਤੇ ਜਿਹੜੇ ਨਹੀਂ ਯੂਜ਼ ਹੁੰਦੇ ਮੈਂ ਧੋ ਲੈਣੇ ਆ। ਸਭ ਤੋਂ ਪਹਿਲਾਂ ਮੈਂ ਰੈਕ ਧੋਤਾ, ਕਿਉਂਕਿ ਇਹਨੂੰ ਸੁਕਾਉਣਾ ਬਹੁਤ ਜ਼ਰੂਰੀ ਆ। ਇਹ ਸੁੱਕੂਗਾ ਫੇਰ ਹੀ ਉਹਦੇ ਉੱਪਰ ਮੈਂ ਭਾਂਡੇ ਰੱਖ ਸਕਦੀ ਹਾਂ। ਤੇ ਤੇ ਇੱਦਾਂ ਦੇ ਜਿਹੜੇ ਭਾਂਡੇ ਹੁੰਦੇ ਬਹੁਤ ਵੱਡੇ ਹੁੰਦੇ ਆ, ਇਹਨਾਂ ਨੂੰ ਕਿਚਨ 'ਚ ਧੋਣਾ ਥੋੜ੍ਹਾ ਜਿਹਾ ਔਖਾ ਹੁੰਦਾ। ਖੁੱਲ੍ਹੀ ਜਗ੍ਹਾ ਦੇ ਵਿੱਚ ਤਾਂ ਆਪਾਂ ਘਰੇ ਧੋ ਹੀ ਲੈਂਦੇ, ਇੱਥੇ ਕੁਆਟਰਾਂ ਵਿੱਚ ਤਾਂ ਇੱਦਾਂ ਦੀ ਜਗ੍ਹਾ ਮਿਲਦੀ ਨਹੀਂ ਆ। ਦੂਸਰੀ ਗੱਲ, ਪਾਣੀ ਤੇ ਧੁੱਪ ਦੀ ਕਮੀ, ਇਸ ਕਰਕੇ ਫਿਰ ਮੈਂ ਜਿੱਦਾਂ ਵੀ ਹੋ ਸਕਦਾ ਆਪਣਾ ਕੰਮ ਜਿਹੜਾ ਆ ਉਹਨੂੰ ਪੂਰਾ ਕਰ ਲੈਂਦੀ ਹਾਂ। ਇਹ ਕੁਦਰਤ ਵੀ ਕਿੰਨੀ ਅਜੀਬ ਆ ਨਾ, ਇੱਥੇ ਅਸੀਂ ਧੁੱਪ ਨੂੰ ਤਰਸਦੇ ਹਾਂ ਤੇ ਪੰਜਾਬ ਦੇ ਵਿੱਚ ਲੋਕੀ ਜਿਹੜਾ ਆ ਮੀਂਹ ਨੂੰ ਤਰਸਦੇ ਆ, ਠੰਡੇ ਮੌਸਮ ਨੂੰ ਤਰਸਦੇ ਆ। ਤੇ ਇੱਥੇ ਤਾਂ ਬਹੁਤ ਜ਼ਿਆਦਾ ਮਤਲਬ ਬਾਰਿਸ਼ ਹੁੰਦੀ ਆ, ਧੁੱਪ ਜਿਹੜੀ ਆ ਨਸੀਬ ਵਾਲਾ ਦਿਨ ਹੁੰਦਾ ਕਹਿ ਸਕਦੇ ਉਹਨੂੰ, ਜਦੋਂ ਇੱਥੇ ਨਿਕਲਦੀ ਆ ਪ੍ਰੋਪਰ। ਤੇ ਇੱਥੇ ਹੁਣ ਪੂਰਾ ਇੱਦਾਂ ਹੀ ਚੱਲਣਾ ਉਹ ਅਕਤੂਬਰ ਨਵੰਬਰ ਤੱਕ, ਅਕਤੂਬਰ ਤੱਕ ਤਾਂ ਇੱਦਾਂ ਹੀ ਚੱਲਣਾ। ਫਿਰ ਜਦੋਂ ਅਕਤੂਬਰ ਖਤਮ ਹੋ ਜਾਊਗਾ, ਫਿਰ ਪ੍ਰੋਪਰ ਜਿਹੜੀ ਧੁੱਪ ਨਿਕਲਿਆ ਕਰੂਗੀ। ਤੇ ਸਾਰੀ ਕਲੀਨਿੰਗ ਜਿਹੜੀ ਮੈਂ ਇੱਥੇ ਕਰ ਦਿੱਤੀ, ਜਾਲੇ ਵੀ ਲਾ ਦਿੱਤੇ ਆ ਤੇ ਆ ਵਿੰਡੋ ਵੀ ਚੰਗੀ ਤਰ੍ਹਾਂ ਸਾਫ਼ ਕਰ ਦਿੱਤੀ ਆ। ਬਸ ਇਹਦੇ ਜਿਹੜੇ ਗਲਾਸ ਆ ਉਹ ਸਾਫ਼ ਕਰਨੇ ਰਹਿ ਗਏ, ਉਹ ਹਸਬੈਂਡ ਕਰੂਗੇ। ਤੇ ਧੁੱਪ ਦੇਖ ਸਕਦੇ ਹੋ ਤੁਸੀਂ ਕਿੰਨੀ ਮਿੰਨੀ ਮਿੰਨੀ ਜਿਹੀ ਧੁੱਪ ਆ। ਤੇ ਹੁਣ ਮੈਂ ਲੱਗ ਪਈ ਆ ਭਾਂਡੇ ਧੋਣ, ਤੇ ਜਿਹੜੇ ਥੋੜ੍ਹੇ ਬਹੁਤ ਭਾਂਡੇ ਸੀ ਚਾਹ ਵਾਲੇ ਤੇ ਜਿਹੜੇ ਰੈਕ ਚੋਂ ਨਿਕਲੇ ਸੀ, ਜਿਹੜੇ ਧੋਣ ਵਾਲੇ ਸੀ, ਉਹ ਮੈਂ ਧੋਣੇ ਸ਼ੁਰੂ ਕਰ ਦਿੱਤੇ। ਤੇ ਝਾੜੂ ਪੋਚਾ ਵਗੈਰਾ ਕਰਨ ਤੋਂ ਬਾਅਦ, ਨਹਾਉਣ ਤੋਂ ਬਾਅਦ ਮੈਂ ਕਿਚਨ 'ਚ ਫੇਰ ਆ ਗਈ ਹਾਂ। ਤੇ ਹੁਣ ਜਿਹੜੇ ਭਾਂਡੇ ਆ ਪਹਿਲਾਂ ਉਹ ਸੈੱਟ ਕਰੂੰਗੀ, ਫਿਰ ਉਸ ਤੋਂ ਬਾਅਦ ਆਪਣੀ ਰੋਟੀ ਬਣਾਉਂਗੀ। ਤੇ ਭੁੱਖ ਬਹੁਤ ਤੇਜ਼ ਲੱਗੀ ਆ, ਕਿਉਂਕਿ ਜਦੋਂ ਤੁਸੀਂ ਸਵੇ ਸਵੇਰ ਤੋਂ ਕੰਮ ਕਰਦੇ ਆ ਨਾ ਤੇ ਸ਼ਾਮ ਪੈ ਜਾਂਦੀ ਆ, ਦੁਪਹਿਰ ਪੈ ਜਾਂਦੀ ਆ, ਰੋਟੀ ਨਹੀਂ ਖਾਂਦੇ ਤਾਂ ਫਿਰ ਭੁੱਖ ਲੱਗਦੀ ਆ। ਕਿਉਂਕਿ ਮੈਂ ਸਿਰਫ ਦੁਪਹਿਰ ਨੂੰ ਰੋਟੀ ਖਾਂਦੀ ਹਾਂ ਤੇ ਰਾਤ ਨੂੰ। ਸਵੇਰੇ ਚਾਹ ਦੇ ਨਾਲ ਕੁਛ ਨਾ ਕੁਛ ਖਾ ਲਈਦਾ, ਅੱਜ ਤਾਂ ਮਤਲਬ ਹੈ ਨਹੀਂ ਸੀ ਕੁਛ ਵੀ, ਇਸ ਕਰਕੇ ਮੈਂ ਸਿਰਫ ਇੱਕ ਕੱਪ ਚਾਹ ਪੀਤੀ ਸੀਗੀ। ਅਤੇ ਇੱਥੇ ਮੈਂ ਬਣਾਉਣ ਲੱਗੀ ਹਾਂ ਰੋਟੀ। ਰਾਤੀ ਮੈਂ ਭਿੰਡੀ ਦੀ ਜਿਹੜੀ ਸਬਜ਼ੀ ਆ ਉਹ ਬਣਾਈ ਸੀਗੀ, ਬਹੁਤ ਸਵਾਦ ਬਣੀ ਸੀ ਅਤੇ ਭਿੰਡੀ ਮੈਨੂੰ ਵੈਸੇ ਵੀ ਪਸੰਦ ਆ। ਅਤੇ ਆਟਾ ਵੀ ਰਾਤੀ ਗੁੰਨਿਆ ਸੀਗਾ, ਉਹ ਪਿਆ ਸੀ, ਕਾਫੀ ਢਿੱਲਾ ਢਿੱਲਾ ਆਟਾ ਜਿਹੜਾ ਉਹ ਹੋ ਗਿਆ ਸੀਗਾ। ਅਤੇ ਉਹਨੂੰ ਮੈਂ ਥੋੜ੍ਹਾ ਜਿਹਾ ਆਟਾ ਵਿੱਚ ਧੂੜਾ ਜਿੱਦਾਂ ਹੋਰ ਪਾ ਕੇ ਇਹਨੂੰ ਟਾਈਟ ਕਰ ਲੈਣਾ, ਕਿਉਂਕਿ ਮੇਰੇ ਕੋਲੋਂ ਪਤਲੇ ਆਟੇ ਦੀ ਰੋਟੀ ਨਹੀਂ ਬਣਦੀ ਹੈਗੀ। ਮੇਰੇ ਮੰਮੀ ਪਤਾ ਨਹੀਂ ਕਿੱਦਾਂ ਬਣਾ ਲੈਂਦੇ ਆ, ਮੈਨੂੰ ਤਾਂ ਹਾਰਡ ਹੀ ਆਟਾ ਪਸੰਦ ਆ। ਅਤੇ ਕਈ ਲੋਕੀ ਤਾਂ ਇੱਥੇ ਇੱਕ ਮੇਰੇ ਨਾਲ ਦੀ ਆ, ਉਹ ਤਾਂ ਰੋਟੀ ਮਤਲਬ ਕਿ ਬਿਨਾਂ ਧੂੜੇ ਤੋਂ ਬਣਾਉਂਦੀ ਆ ਹੱਥ 'ਤੇ, ਅਤੇ ਮਤਲਬ ਉਹਦੀ ਰੋਟੀ ਜਿਹੜੀ ਹੈ ਨਾ ਇਹ ਕਾਫੀ ਮੋਟੀ ਹੁੰਦੀ ਆ, ਆਪਣੀ ਉੱਦਾਂ ਦੀ ਸ਼ਾਇਦ ਨਹੀਂ ਬਣਾਉਂਦੇ ਹੈਗੇ। ਅਤੇ ਮੈਨੂੰ ਨਹੀਂ ਪਤਾ, ਮਤਲਬ ਸਾਡੇ ਏਰੀਏ ਦੇ ਵਿੱਚ ਇੱਦਾਂ ਨਹੀਂ ਹੈਗਾ। ਜਿੱਦਾਂ ਮੈਂ ਕਪੂਰਥਲਾ ਜਲੰਧਰ ਤੋਂ ਬਿਲੋਂਗ ਕਰਦੀ ਹਾਂ, ਅਤੇ ਸਾਡੇ ਏਰੀਏ 'ਚ ਇੱਦਾਂ ਨਹੀਂ ਹੈਗਾ ਕਿ ਰੋਟੀ ਇੱਦਾਂ ਪਕਾ ਕੇ ਫਿਰ ਉਹਨੂੰ ਲਾਹ ਕੇ ਗੈਸ 'ਤੇ ਇੱਦਾਂ ਨਾ ਸੇਕਦੇ ਡਾਇਰੈਕਟ ਬਿਨਾਂ ਤਵੇ ਤੋਂ, ਅਤੇ ਉਹ ਇੱਦਾਂ ਕਰਦੇ ਆ। ਅਤੇ ਉਹਨਾਂ ਦੀ ਜਿਹੜੀ ਰੋਟੀ ਆ, ਪਰ ਮੈਂ ਉਹ ਨਹੀਂ ਕਦੀ ਵੀ ਖਾਧੀ ਹੈਗੀ ਸੀ, ਮਤਲਬ ਮੋਟੀ ਇੰਨੀ ਜਿੱਦਾਂ ਤੰਦੂਰੀ ਰੋਟੀ ਹੁੰਦੀ ਆ। ਅਤੇ ਉਹ ਕਹਿੰਦੀ ਕਿ ਮੈਂ ਬੇ ਚਕਲੇ ਵੇਲਣ ਦਾ ਨਹੀਂ ਇਸਤੇਮਾਲ ਕਰਦੀ ਹੈਗੀ, ਸਿਰਫ ਮੈਂ ਮਤਲਬ ਕਿ ਆਹ ਪੇੜਾ ਲੈ ਕੇ ਉਹਦੀ ਕਿੰਗਲੀ ਕਰਕੇ ਫਿਰ ਉਸ ਤੋਂ ਬਾਅਦ ਹੱਥ ਨਾਲ ਹੀ ਉਹਨੂੰ ਵਧਾਉਂਦੀ ਹਾਂ, ਮਤਲਬ ਕਾਫੀ ਮੋਟਾ ਪੇੜਾ ਹੁੰਦਾ। ਅਤੇ ਜਿਹੜਾ ਆਪਾਂ ਲੱਛਾ ਪਰਾਂਠਾ ਜਾਂ ਕੋਈ ਆਲੂ ਵਾਲਾ ਸਟਫਿੰਗ ਵਾਲਾ ਪਰਾਂਠਾ ਪਰੌਂਠਾ ਬਾਹਰੋਂ ਖਾਈਦਾ ਨਾ, ਉੱਦਾਂ ਦਾ ਕੁਛ ਜਿਹੜਾ ਉਹ ਬਣਦਾ ਆ। ਅਤੇ ਦੇਖਣ ਨੂੰ ਇੱਦਾਂ ਲੱਗਦਾ ਇਹ ਬਿਲਕੁਲ ਤੰਦੂਰੀ ਹੁੰਦਾ, ਕਿਉਂਕਿ ਉਹ ਸਰਦੀਆਂ ਦੇ ਵਿੱਚ ਗਿੱਠੀ ਬਾਲਦੇ ਤਾਂ ਉਹਦੇ 'ਤੇ ਉਹ ਸੇਕਦੀ ਹੁੰਦੀ ਸੀ। ਅਤੇ ਹੁਣ ਵੀ ਸ਼ਾਇਦ ਉਹ ਕਦੇ ਕਦੇ ਕਰਦੇ ਇੱਦਾਂ, ਕਿਉਂਕਿ ਇੱਥੇ ਮੌਸਮ ਠੰਡਾ ਹੀ ਰਹਿੰਦਾ, ਗਰਮੀ ਹੁੰਦੀ ਨਹੀਂ ਆ। ਅਤੇ ਇਸ ਕਰਕੇ ਕੋਇਲਾ ਜਿਹੜਾ ਇੱਥੇ ਜ਼ਿਆਦਾ ਯੂਜ਼ ਹੁੰਦਾ ਅਤੇ ਰੋਟੀ ਉਹ ਬਹੁਤ ਟੇਸਟੀ ਬਣਦੀ ਆ। ਅਤੇ ਹੁਣ ਮੈਂ ਕਰਦੀ ਪਈ ਹਾਂ ਸਬਜ਼ੀ ਗਰਮ। ਭੁੱਖ ਬਹੁਤ ਤੇਜ਼ ਲੱਗੀ ਆ, ਜਿੰਨੀ ਜ਼ਿਆਦਾ ਖੁਸ਼ਬੂ ਆਉਂਦੀ ਆ ਫਿਰ ਸਬਜ਼ੀ ਦੀ ਭੁੱਖ ਹੋਰ ਵੀ ਜ਼ਿਆਦਾ ਤੇਜ਼ ਹੋ ਜਾਂਦੀ ਆ। ਅਤੇ ਰਾਇਤਾ ਤਾਂ ਮੈਂ ਹੁਣ ਬਣਾਇਆ ਨਹੀਂ, ਸਿੰਪਲ ਦਹੀਂ ਆ ਜਿਹੜਾ, ਉਹਦੇ ਵਿੱਚ ਨਮਕ ਅਤੇ ਮਸਾਲਾ ਪਾ ਕੇ ਫਿਰ ਖਾ ਲੂੰਗੀ। ਅਤੇ ਦਹੀਂ ਅਸੀਂ ਲਿਆਂਦਾ ਹੋਇਆ ਆ ਜਿੱਦਣ ਇਹ ਪਹਿਲੇ ਆਏ ਸੀ ਉਦੋਂ ਦਾ। ਅਤੇ ਇਹਨਾਂ ਦੀ ਡਿਊਟੀ ਜਿਹੜੀ ਆ ਤਿੰਨ ਮਹੀਨੇ ਲਈ ਕਿਤੇ ਹੋਰ ਲੱਗ ਗਈ ਸੀਗੀ। ਤਿੰਨ ਮਹੀਨੇ ਸ਼ਾਇਦ ਮੈਂ ਬਲੌਗ ਨਹੀਂ ਪਾਇਆ, ਅਤੇ ਤਿੰਨ ਮਹੀਨੇ ਹੀ ਇਹਨਾਂ ਦੇ ਪੂਰੇ ਹੋ ਚੁੱਕੇ ਆ ਹੁਣ। ਅਤੇ ਇਹਨਾਂ ਨੇ ਪਹਿਲੇ ਤਾਂ ਆਉਣਾ ਸੀ ਸੰਡੇ ਨੂੰ, ਸੋਰੀ ਫਰਾਈ ਸੈਟਰਡੇ ਨੂੰ, ਫਿਰ ਇਹਨਾਂ ਦਾ ਹੁਣ ਸੰਡੇ ਹੋ ਗਿਆ ਅਤੇ ਹੁਣ ਦੇਖੋ ਕਦੋਂ ਆਉਂਦੇ ਆ। ਅਤੇ ਪਰ ਜੋ ਵੀ ਆ ਟਾਈਮ ਵਧੀਆ ਨਿਕਲ ਗਿਆ ਉੱਥੇ, ਡਿਊਟੀਜ਼ ਵਗੈਰਾ ਘੱਟ ਹੀ ਹੁੰਦੀ ਹੈ, ਇਸ ਕਰਕੇ ਆਉਂਦੇ ਜਾਂਦੇ ਰਹੇ ਸੀ ਵਿੱਚ ਵਿੱਚ ਹਫ਼ਤੇ ਬਾਅਦ ਜਾਂ ਕਈ ਵਾਰੀ ਚਾਰ ਦਿਨ ਬਾਅਦ ਆ ਜਾਂਦੇ ਸੀ। ਅਸੀਂ ਕਾਫੀ ਮਤਲਬ ਤਿੰਨ ਮਹੀਨੇ ਇੰਜੋਏ ਕੀਤਾ। ਅਤੇ ਹੁਣ ਸ਼ਾਮ ਦਾ ਟਾਈਮ ਆ, ਰੋਟੀ ਖਾਣ ਤੋਂ ਬਾਅਦ ਮੈਂ ਚਾਹ ਬਣਾਈ ਆ। ਅਤੇ ਬਾਰਿਸ਼ ਹੋਈ ਇੰਨੀ ਜ਼ਿਆਦਾ ਜ਼ਬਰਦਸਤ, ਅਤੇ ਖਿੜਕੀ ਇਹ ਬਿਲਕੁਲ ਬੰਦ ਸੀ, ਇੱਥੋਂ ਪਾਣੀ ਆਉਂਦਾ ਆ। ਅਤੇ ਸ਼ੁਕਰ ਆ ਕਿ ਜਿਹੜੇ ਮੈਂ ਅੱਜ ਭਾਂਡੇ ਮਤਲਬ ਰੈਕ ਵਗੈਰਾ ਧੋਤੇ ਆ, ਉਹਨਾਂ 'ਤੇ ਪਾਣੀ ਨਹੀਂ ਪਿਆ। ਇਹ ਸਿਰਫ ਇੱਥੇ ਇੱਥੋਂ ਆ ਕੇ ਥੋੜ੍ਹਾ ਥੋੜ੍ਹਾ ਥੱਲੇ ਇੱਥੇ, ਮਤਲਬ ਇਹ ਖਾਲੀ ਸੀਗਾ, ਇਹਦੇ ਵਿੱਚ ਪਾਣੀ ਪਿਆ। ਅਤੇ ਆਹ ਜਿਹੜੇ ਭਾਂਡੇ ਆ ਇਹ ਸੇਫ ਆ। ਜੇ ਇਹਨਾਂ 'ਤੇ ਵੀ ਪੈ ਜਾਂਦਾ ਸਾਰਾ ਮੇਰੇ ਕੀਤੇ ਕਰਾਏ 'ਤੇ ਪਾਣੀ ਪੈ ਜਾਣਾ ਸੀ। ਤਾਂ ਵਿੰਡੋ ਤਾਂ ਬੰਦ ਹੁੰਦੀ ਆ, ਤੇ ਚਾਹ ਜਿਹੜੀ ਆ ਬਣ ਗਈ ਆ ਤੇ ਚਾਹ ਹੁਣ ਪੀਂਦੇ ਆ, ਕਿਉਂਕਿ ਰੋਟੀ ਖਾਣ ਤੋਂ ਬਾਅਦ ਨੀਂਦ ਆਉਂਦੀ ਆ ਤੇ ਰੋਟੀ ਖਾਣ ਤੋਂ ਬਾਅਦ ਦੁਪਹਿਰ ਦੀ ਜਿਹੜੀ ਚਾਹ ਪੀਦੀ ਪੀਦੀ ਆ, ਮਤਲਬ ਮੈਨੂੰ ਸ਼ਾਮ ਪੈ ਗਈ ਆ ਕਰਦੇ ਕਰਦੇ। ਤੇ ਇਹ ਆਦਤਾਂ ਮੈਨੂੰ ਇਹਨਾਂ ਨੇ ਪਾਈਆਂ, ਕਿਉਂਕਿ ਮੇਰੇ ਮੰਮੀ ਹਮੇਸ਼ਾ ਡਾਂਟਦੇ ਹੁੰਦੇ ਸੀਗੇ ਕਿ ਰੋਟੀ ਤੋਂ ਬਾਅਦ ਚਾਹ ਨਹੀਂ ਪੀਣੀ ਤੇ ਸਿਰਫ ਸ਼ਾਮ ਨੂੰ। ਸਵੇਰ ਸ਼ਾਮ ਦਾ ਟਾਈਮ ਆ ਤੇ ਬਾਰਿਸ਼ ਹੋ ਕੇ ਹਟ ਗਈ ਆ। ਮੈਂ ਇੱਕ ਵਾਰੀ ਫਿਰ ਪੋਚਾ ਲਾਇਆ ਆ, ਕਿਉਂਕਿ ਬਾਰਿਸ਼ ਬਹੁਤ ਤੇਜ਼ ਆਈ ਸੀਗੀ, ਤਾਂ ਥੋੜ੍ਹਾ ਥੋੜ੍ਹਾ ਮਤਲਬ ਕਿ ਜਿੱਦਾਂ ਹੋ ਜਾਂਦਾ ਨਾ, ਤੇ ਹੁਣ ਇੱਕਦਮ ਕਲੀਨ ਹੋ ਗਿਆ ਆ। ਤੇ ਇੱਥੇ ਵਾਲਾ ਜਿਹੜਾ ਗਮਲਾ ਇੱਕ ਮੈਂ ਬਾਹਰ ਰੱਖਿਆ ਹੋਇਆ ਆ, ਕਿਉਂਕਿ ਅੰਦਰ ਥੋੜ੍ਹਾ ਜਿਹਾ ਇਹਨਾਂ ਨੂੰ ਘੁਟਨ ਮਹਿਸੂਸ ਹੁੰਦੀ ਤੇ ਵਿੱਚ ਵਿੱਚ ਬਾਹਰ ਰੱਖਣੇ ਵੀ ਜ਼ਰੂਰੀ ਆ। ਤੇ ਇੱਥੇ ਸਾਹਮਣੇ ਇੱਕ ਪ੍ਰੋਗਰਾਮ ਵੀ ਆ, ਪਤਾ ਨਹੀਂ ਕਿਹਨਾਂ ਦੇ ਕੀ ਪ੍ਰੋਗਰਾਮ ਆ, ਪਰਸਨਲ ਆ ਜਾਂ ਕਿੱਦਾਂ, ਜਿੱਦਾਂ ਉਹ ਫਰੰਟੀਅਰ ਟੀਮ ਆ, ਅਸੀਂ ਹੋਰ ਆ। ਤੇ ਇੱਥੇ ਉਹਨਾਂ ਨੇ ਮਤਲਬ ਕੀ ਕਹਿੰਦੇ ਹੁੰਦੇ ਤੰਬੂ ਲਾਏ ਸੀ ਦੋ, ਤੇ ਪੂਰੇ ਗਿੱਲੇ ਹੋ ਗਏ ਆ। ਪੈਣ ਤੋਂ ਬਾਅਦ ਮੌਸਮ ਕੁਛ ਇੱਦਾਂ ਦਾ ਹੋ ਗਿਆ ਆ, ਹਜੇ ਵੀ ਥੋੜ੍ਹਾ ਥੋੜ੍ਹਾ ਲੱਗਦਾ ਕਿ ਮੀਂਹ ਪੈਂਦਾ ਪਿਆ ਉੱਧਰ ਦੂਸਰੀ ਸਾਈਡ 'ਤੇ। ਤੇ ਹੁਣ ਮੈਂ ਆ ਗਈ ਹਾਂ ਕਿਚਨ ਦੇ ਵਿੱਚ ਸਾਰਾ, ਤੇ ਮੈਂ ਸੋਚਿਆ ਕਿ ਵੈਸੇ ਨਾ ਮੇਰੇ ਕੋਲ ਟਿਊਸ਼ਨ ਲਈ ਸ਼ੁਰੂ ਕੀਤਾ ਸੀ ਇੱਕ ਬੱਚੇ ਨੇ, ਤੇ ਕੱਲ੍ਹ ਉਹਦੀ ਮਦਰ ਪੁੱਛਣ ਆਈ ਸੀ, ਤਾਂ ਅੱਜ ਉਹਨੇ ਚਾਰ ਵਜੇ ਆਉਣਾ ਸੀਗਾ। ਤੇ ਮੈਨੂੰ ਨੀਂਦ ਇੰਨੀ ਜ਼ਬਰਦਸਤ ਆਈ ਸੀ, ਪਰ ਮੈਂ ਉਹਦੇ ਕਰਕੇ ਸੁੱਤੀ ਨਹੀਂ। ਤੇ ਅੱਜ ਹੈਗਾ ਸੈਟਰਡੇ ਤੇ ਕੱਲ੍ਹ ਨੂੰ ਸੰਡੇ ਆ, ਸ਼ਾਇਦ ਉਹਨਾਂ ਨੇ ਸੋਚਿਆ ਕਿ ਸਿੱਧਾ ਮੰਡੇ ਨੂੰ ਭੇਜਾਂਗੇ। ਤੇ ਪਹਿਲੇ ਮੈਂ ਵੀ ਇਹੀ ਕਹਿਣਾ ਸੀਗਾ, ਪਰ ਮੇਰੇ ਕੋਲ ਉਹਨਾਂ ਦਾ ਫੋਨ ਨੰਬਰ ਨਹੀਂ ਹੈਗਾ ਸੀਗਾ, ਇਸ ਕਰਕੇ ਮੈਂ ਕਹਿ ਨਹੀਂ ਪਾਈ, ਨਾ ਹੀ ਉਹਨਾਂ ਨੇ ਮੈਨੂੰ ਕੋਈ ਇਨਫੋਰਮ ਕੀਤਾ। ਫਿਰ ਮੈਂ ਆਪਣਾ ਜੋ ਵੀ ਹੈਗਾ ਸਬਜ਼ੀ, ਕਿਉਂਕਿ ਅੱਜ ਇਹਨਾਂ ਨੇ ਆਉਣਾ ਸੀਗਾ, ਤੇ ਮੈਂ ਅੱਜ ਬਣਾਉਣਾ ਸੀ ਮਿੱਠਾ ਕੱਦੂ। ਇਹਨੂੰ ਸ਼ਾਇਦ ਪੇਠਾ ਵੀ ਕਹਿੰਦੇ, ਮੈਨੂੰ ਪਤਾ ਨਹੀਂ, ਵੈਸੇ ਅਸੀਂ ਬਣਾਈ ਦਾ ਨਹੀਂ ਆ। ਅੱਜ ਮੈਂ ਦੂਸਰੀ ਵਾਰੀ ਜਾਂ ਤੀਸਰੀ ਵਾਰੀ ਬਣਾਉਣ ਲੱਗੀ ਹਾਂ। ਤੇ ਮਿੱਠਾ ਬਣਦਾ ਉਹ। ਜਦੋਂ ਅਸੀਂ ਛੋਟੇ ਹੁੰਦੇ ਸੀਗੇ ਤੇ ਦਾਦੀ ਨਾਲ ਕਿਤੇ ਲੰਗਰ ਖਾਣ ਜਾਂਦੇ ਹੁੰਦੇ ਸੀ ਨਾ, ਉੱਥੇ ਗੁਰਦੁਆਰੇ ਵਗੈਰਾ 'ਚ ਇਹੀ ਲੱਗਿਆ ਮਤਲਬ ਕਿ ਜ਼ਿਆਦਾ ਬਣਦਾ ਹੁੰਦਾ ਸੀ। ਹੁਣ ਤਾਂ ਜਿੱਦਾਂ ਹੋਰ ਸਬਜ਼ੀਆਂ ਆ ਗਈਆਂ, ਲੇਕਿਨ ਉਦੋਂ ਅਸੀਂ ਜਦੋਂ ਵੀ ਗੁਰਦੁਆਰੇ ਲੰਗਰ ਖਾਈਦਾ ਸੀ ਜਾਂ ਕਿਸੇ ਦੇ ਘਰ ਕੋਈ ਪ੍ਰੋਗਰਾਮ ਹੁੰਦਾ ਸੀ ਇੱਦਾਂ ਦਾ ਨਾ ਲੰਗਰ ਵਾਲਾ, ਤੇ ਫਿਰ ਇਹੀ ਜ਼ਿਆਦਾ ਬਣਾਉਂਦੇ ਸੀ। ਮੈਨੂੰ ਯਾਦ ਆ ਇੱਕ ਪਤਲਾ ਜਿਹਾ ਖੱਟਾ ਰਾਇਤਾ ਲੱਸੀ ਦਾ ਬਹੁਤ ਸਵਾਦ ਹੁੰਦਾ ਸੀਗਾ। ਇਹ ਖੱਟਾ ਜਿਹੜਾ ਮਿਰਚਾਂ ਵਾਲਾ ਹੁੰਦਾ ਸੀ ਤੇ ਇਹ ਮਿੱਠਾ ਹੁੰਦਾ ਸੀ, ਤੇ ਨਾਲ ਪਤਲੇ ਪਤਲੇ ਫੁਲਕੇ ਹੁੰਦੇ ਸੀ, ਬਹੁਤ ਸਵਾਦ ਹੁੰਦੇ ਸੀ। ਤੇ ਉਹ ਟੇਸਟ ਮੈਨੂੰ ਅੱਜ ਵੀ ਯਾਦ ਆ। ਤੇ ਮੈਨੂੰ ਜ਼ਿਆਦਾ ਸਬਜ਼ੀ ਵਗੈਰਾ ਖਾਣੀ ਪਸੰਦ ਨਹੀਂ ਹੁੰਦੀ ਸੀਗੀ, ਲੇਕਿਨ ਫਿਰ ਵੀ ਮੈਂ ਇਹ ਖਾਂਦੀ ਹੁੰਦੀ ਸੀਗੀ। ਲੇਕਿਨ ਵੱਡੇ ਜਿੱਦਾਂ ਜਿੱਦਾਂ ਹੋਏ ਟੇਸਟ ਚੇਂਜ ਹੋ ਜਾਂਦਾ, ਮੈਂ ਖਾਣਾ ਹੀ ਬਿਲਕੁਲ ਬੰਦ ਕਰ ਦਿੱਤਾ। ਤੇ ਅੱਜ ਦੀ ਵੀਡੀਓ ਮੈਂ ਇੱਥੇ ਹੀ ਖਤਮ ਕਰਦੀ ਹਾਂ ਤੇ ਕੱਲ੍ਹ ਨੂੰ ਫਿਰ ਕੰਟੀਨਿਊ ਕਰਾਂਗੇ। ਵਲੌਗ ਪਸੰਦ ਆਇਆ ਤੇ ਲਾਈਕ ਜ਼ਰੂਰ ਕਰਿਓ। Bye bye, take care.